ਮਾਛੀਵਾੜਾ ਦੀ ਪੁਲਿਸ ਦੇ ਵੱਲੋਂ ਅੱਜ ਨਸ਼ਾ ਤਸਕਰਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਨਿਰਦੇਸ਼ਾਂ ਦੇ ਤਹਿਤ ਨਸ਼ੇ ਦੇ ਮਾਮਲੇ 'ਚ ਪਰਮਿੰਦਰ ਸਿੰਘ ਦੀ ਪ੍ਰਾਪਰਟੀ ਫਰੀਜ਼ ਕਰ ਲਈ ਗਈ ਹੈ। ਵਿਸ਼ੇਸ਼ ਤੌਰ ਤੇ ਡੀਐਸਪੀ ਮੋਹਿਤ ਕੁਮਾਰ ਸਿੰਗਲਾ ਨੇ ਦੱਸਿਆ ਕਿ ਪਰਮਿੰਦਰ ਸਿੰਘ ਦੇ ਉੱਪਰ ਕੁੱਲ 17 ਪਰਚੇ ਦਰਜ ਹਨ, ਜਿਸ ਦੇ ਵਿੱਚ ਨਸ਼ਿਆਂ ਦੀ ਤਸਕਰੀ, ਲੜਾਈ ਝਗੜੇ ਅਤੇ ਨਜਾਇਜ਼ ਸ਼ਰਾਬ ਵੇਚਣ ਦੇ ਪਰਚੇ ਹਨ। ਪਰਮਿੰਦਰ ਸਿੰਘ ਤੋਂ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਹੋਈ ਸੀ, ਜਿਸ ਕਾਰਨ ਇਸ ਦੇ ਘਰ ਦੀ ਕੀਮਤ ਤੈਅ ਕਰਕੇ ਉੱਚ ਅਥਾਰਟੀ ਨੂੰ ਕੇਸ ਭੇਜਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਪਰਮਿੰਦਰ ਸਿੰਘ ਇਸ ਪ੍ਰਾਪਰਟੀ ਸੰਬੰਧੀ ਆਪਣਾ ਕੋਈ ਸਬੂਤ ਪੇਸ਼ ਨਹੀਂ ਕਰ ਸਕਿਆ, ਜਿਸ ਕਾਰਨ ਉਸ ਦੀ ਪ੍ਰਾਪਰਟੀ ਨੂੰ ਫਰੀਜ਼ ਕਰ ਦਿੱਤਾ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਪਰਮਿੰਦਰ ਸਿੰਘ ਇਹ ਘਰ ਨੂੰ ਵੇਚ ਨਹੀਂ ਸਕਦਾ ਅਤੇ ਨਾ ਹੀ ਕਿਰਾਏ ਦੇ ਸਕਦਾ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਹੁਣ।
ਸੀਜ਼ ਕੀਤੀ ਗਈ ਹੈ ਜਾਂ ਕੀ ਹੈ ਪੂਰਾ ਮਾਮਲਾ, ਕਿੰਨੇ ਮੁਕੱਦਮੇ ਨੇ ਦਰਜ, ਕਿਸ ਦੀ ਪ੍ਰਾਪਰਟੀ ਹੈ?
ਇਹ ਜੀ ਪਰਮਿੰਦਰ ਸਿੰਘ ਉਰਫ ਟਿੱਡਾ ਹੈ, ਮਾਛੀਵਾੜਾ ਦਾ ਰਹਿਣ ਵਾਲਾ। ਇਹਦੇ ਤੇ ਕੁੱਲ 17 ਮੁਕੱਦਮੇ ਦਰਜ ਨੇ। ਇਹਦੇ ਵਿੱਚ ਕੁਝ ਐਕਸਾਈਜ਼ ਦੇ ਪਰਚੇ ਨੇ, ਕੁਝ ਐਨਡੀਪੀਐਸ ਐਕਟ ਦੇ ਮੁਕੱਦਮੇ ਨੇ, ਕੁਝ ਲੜਾਈ ਝਗੜੇ ਦੇ ਮੁਕੱਦਮੇ ਨੇ। ਤੇ ਕਮਰਸ਼ੀਅਲ ਐਨਡੀਪੀਐਸ ਕੇਸ ਦੇ ਵਿੱਚ ਕਮਰਸ਼ੀਅਲ ਜਿਹੜੀ ਕੁਆਂਟੀਟੀ ਦੀ ਰਿਕਵਰੀ ਹੋਈ ਸੀ, ਉਸ ਕੇਸ ਦੇ ਵਿੱਚ ਇਹਨਾਂ ਦੀ ਪ੍ਰੋਪਰਟੀ, ਜਿਹੜਾ ਇਹ ਘਰ ਹੈਗਾ, ਇਹਦੀ ਵੈਲਿਊਏਸ਼ਨ ਕਰਾਈ ਗਈ ਸੀ। ਇਹ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਗਿਆ ਸੀ, ਜਿੱਥੇ ਇਹ ਆਪਦਾ ਜਸਟੀਫਾਈ ਨਹੀਂ ਕਰਾ ਸਕੇ ਤੇ ਇਹਨਾਂ ਦੀ ਪ੍ਰੋਪਰਟੀ ਫਰੀਜ਼ ਕਰ ਦਿੱਤੀ ਗਈ ਹੈ। ਤੇ ਅਗਲੇ ਜਦੋਂ ਤੱਕ ਇਹਨਾਂ ਦਾ ਹੁਕਮ ਨਹੀਂ ਆਉਂਦੇ ਹੈਗੇ, ਹੁਣ ਇਹ ਪ੍ਰੋਪਰਟੀ ਨੂੰ ਕਿਤੇ ਵੇਚ ਨਹੀਂ ਸਕਦੇ, ਕੋਈ ਅੱਗੇ ਲੀਜ਼ ਤੇ ਨਹੀਂ ਦੇ ਸਕਦੇ, ਨਾ ਇਹਦੇ ਸੰਬੰਧੀ ਕੋਈ ਹੋਰ ਕੁਛ ਹੀ ਕਰ ਸਕਦੇ।
ਸਰ, ਜੇ ਗੱਲ ਕਰੀਏ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਪ੍ਰਾਪਰਟੀ ਸੀਜ਼ ਹੋ ਸਕਦੀਆਂ ਨੇ, ਜਿਵੇਂ ਸੋਨਾਲਾ ਮਾਛੀਵਾੜਾ ਦੀ ਗੱਲ ਕਰੀਏ।
ਬਿਲਕੁਲ ਜੀ, ਇਹ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਇਸ ਚੀਜ਼ ਦੇ ਉੱਤੇ। ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਲੁਧਿਆਣਾ ਰੇਂਜ ਸਾਹਿਬ, ਐਸਐਸਪੀ ਖੰਨਾ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਨੇ, ਜਿਹੜੇ ਵੀ ਬੰਦੇ ਨਸ਼ੇ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਹਰ ਤਰਫ ਤੋਂ ਸੱਟ ਮਾਰ ਰਹੇ ਹਾਂ, ਉਹਨਾਂ ਦੇ ਰਿਕਵਰੀ ਕਰ ਰਹੇ ਹਾਂ, ਉਹਨਾਂ ਦੇ ਉੱਤੇ ਐਫਆਈਆਰ ਅਸੀਂ ਰਜਿਸਟਰ ਕਰਕੇ ਉਹਨਾਂ ਨੂੰ ਅਰੈਸਟ ਵੀ ਕਰ ਰਹੇ ਹਾਂ। ਅਤੇ ਜਿਹੜੀ ਉਹਨਾਂ ਦੀ ਇਲੀਗਲ ਕਮਾਈ ਦੇ ਨਾਲ, ਜਿਹੜੀ ਨਸ਼ੇ ਨੂੰ ਵੇਚ ਕੇ ਕਮਾਈ ਕਰਕੇ ਇਹਨਾਂ ਨੇ ਪ੍ਰੋਪਰਟੀ ਬਣਾਈ ਹੈ, ਅਸੀਂ ਉਹਨਾਂ ਨੂੰ ਵੀ ਫਰੀਜ਼ ਕਰਵਾ ਰਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਇਹੋ ਜਿਹੇ ਪ੍ਰੋਪਰਟੀ ਫਰੀਜ਼ਰਸ ਦੇਖਣ ਨੂੰ ਮਿਲਣਗੇ।
ਠੀਕ ਹੈ।
ਸੀਜ਼ ਕੀਤੀ ਗਈ ਹੈ ਜਾਂ ਕੀ ਹੈ ਪੂਰਾ ਮਾਮਲਾ, ਕਿੰਨੇ ਮੁਕੱਦਮੇ ਨੇ ਦਰਜ, ਕਿਸ ਦੀ ਪ੍ਰਾਪਰਟੀ ਹੈ?
ਇਹ ਜੀ ਪਰਮਿੰਦਰ ਸਿੰਘ ਉਰਫ ਟਿੱਡਾ ਹੈ, ਮਾਛੀਵਾੜਾ ਦਾ ਰਹਿਣ ਵਾਲਾ। ਇਹਦੇ ਤੇ ਕੁੱਲ 17 ਮੁਕੱਦਮੇ ਦਰਜ ਨੇ। ਇਹਦੇ ਵਿੱਚ ਕੁਝ ਐਕਸਾਈਜ਼ ਦੇ ਪਰਚੇ ਨੇ, ਕੁਝ ਐਨਡੀਪੀਐਸ ਐਕਟ ਦੇ ਮੁਕੱਦਮੇ ਨੇ, ਕੁਝ ਲੜਾਈ ਝਗੜੇ ਦੇ ਮੁਕੱਦਮੇ ਨੇ। ਤੇ ਕਮਰਸ਼ੀਅਲ ਐਨਡੀਪੀਐਸ ਕੇਸ ਦੇ ਵਿੱਚ ਕਮਰਸ਼ੀਅਲ ਜਿਹੜੀ ਕੁਆਂਟੀਟੀ ਦੀ ਰਿਕਵਰੀ ਹੋਈ ਸੀ, ਉਸ ਕੇਸ ਦੇ ਵਿੱਚ ਇਹਨਾਂ ਦੀ ਪ੍ਰੋਪਰਟੀ, ਜਿਹੜਾ ਇਹ ਘਰ ਹੈਗਾ, ਇਹਦੀ ਵੈਲਿਊਏਸ਼ਨ ਕਰਾਈ ਗਈ ਸੀ। ਇਹ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਗਿਆ ਸੀ, ਜਿੱਥੇ ਇਹ ਆਪਦਾ ਜਸਟੀਫਾਈ ਨਹੀਂ ਕਰਾ ਸਕੇ ਤੇ ਇਹਨਾਂ ਦੀ ਪ੍ਰੋਪਰਟੀ ਫਰੀਜ਼ ਕਰ ਦਿੱਤੀ ਗਈ ਹੈ। ਤੇ ਅਗਲੇ ਜਦੋਂ ਤੱਕ ਇਹਨਾਂ ਦਾ ਹੁਕਮ ਨਹੀਂ ਆਉਂਦੇ ਹੈਗੇ, ਹੁਣ ਇਹ ਪ੍ਰੋਪਰਟੀ ਨੂੰ ਕਿਤੇ ਵੇਚ ਨਹੀਂ ਸਕਦੇ, ਕੋਈ ਅੱਗੇ ਲੀਜ਼ ਤੇ ਨਹੀਂ ਦੇ ਸਕਦੇ, ਨਾ ਇਹਦੇ ਸੰਬੰਧੀ ਕੋਈ ਹੋਰ ਕੁਛ ਹੀ ਕਰ ਸਕਦੇ।
ਸਰ, ਜੇ ਗੱਲ ਕਰੀਏ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਪ੍ਰਾਪਰਟੀ ਸੀਜ਼ ਹੋ ਸਕਦੀਆਂ ਨੇ, ਜਿਵੇਂ ਸੋਨਾਲਾ ਮਾਛੀਵਾੜਾ ਦੀ ਗੱਲ ਕਰੀਏ?
ਬਿਲਕੁਲ ਜੀ, ਇਹ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਇਸ ਚੀਜ਼ ਦੇ ਉੱਤੇ। ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਲੁਧਿਆਣਾ ਰੇਂਜ ਸਾਹਿਬ, ਐਸਐਸਪੀ ਖੰਨਾ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਨੇ, ਜਿਹੜੇ ਵੀ ਬੰਦੇ ਨਸ਼ੇ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਅਸੀਂ ਹਰ ਤਰਫ ਤੋਂ ਸੱਟ ਮਾਰ ਰਹੇ ਹਾਂ, ਉਹਨਾਂ ਦੇ ਰਿਕਵਰੀ ਕਰ ਰਹੇ ਹਾਂ, ਉਹਨਾਂ ਦੇ ਉੱਤੇ FIR ਅਸੀਂ ਰਜਿਸਟਰ ਕਰਕੇ ਉਹਨਾਂ ਨੂੰ ਅਰੈਸਟ ਵੀ ਕਰ ਰਹੇ ਹਾਂ ਅਤੇ ਜਿਹੜੀ ਉਹਨਾਂ ਦੀ ਇਲੀਗਲ ਕਮਾਈ ਦੇ ਨਾਲ, ਜਿਹੜੀ ਨਸ਼ੇ ਨੂੰ ਵੇਚ ਕੇ ਕਮਾਈ ਕਰਕੇ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ, ਅਸੀਂ ਉਹਨਾਂ ਨੂੰ ਵੀ ਫਰੀਜ਼ ਕਰਵਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਇਹੋ ਜਿਹੇ ਪ੍ਰਾਪਰਟੀ ਫਰੀਜ਼ਰਸ ਦੇਖਣ ਨੂੰ ਮਿਲਣਗੇ।
ਠੀਕ ਹੈ।